tarntaran ਦੇ ਵਿੱਚ ਲਾਪਰਵਾਹੀ ਨੇ ਇੱਕ fauji ਦੀ ਜਾਨ ਲੈ ਲਈ ਹੈ। ਵਿਆਹ ਸਮਾਗਮ ਦੇ ਵਿੱਚ ਗੋਲੀ ਚੱਲੀ ਤੇ ਗੋਲੀ ਲੱਗਣ ਦੇ ਕਰਕੇ fauji ਦੀ ਮੌਤ ਹੋ ਗਈ ਹੈ। ਦਰਅਸਲ ਡਾਂਸ ਫਲੋਰ ਤੇ ਨੱਚਦੇ ਸਮੇਂ ਇਹ ਘਟਨਾ ਵਾਪਰੀ ਹੈ। ਹਾਲ ਹੀ ਦੇ ਵਿੱਚ fauji ਦਾ ਵਿਆਹ ਹੋਇਆ ਸੀ। ਪਿੰਡ ਮੋਹਰੀ ਦੇ ਵਿੱਚ ਵਿਆਹ ਸਮਾਗਮ ਚੱਲ ਰਿਹਾ ਸੀ। 5 ਦਿਨ ਪਹਿਲਾਂ, ਮਹਿਜ਼ 5 ਦਿਨ ਪਹਿਲਾਂ ਹੀ fauji ਗੁਰਸੇਵਕ ਸਿੰਘ ਦਾ ਵਿਆਹ ਹੋਇਆ ਸੀ। ਪੁਲਿਸ ਨੇ ਮਾਮਲਾ ਦਰਜ ਕਰਕੇ ਮੁਲਜ਼ਮ ਸਰੋਵਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਸ ਦੇ ਵੱਲੋਂ ਗੋਲੀ ਚਲਾਈ ਗਈ ਹੈ। ਹਰ ਵਾਰ ਅਪੀਲ ਕੀਤੀ ਜਾਂਦੀ ਹੈ, ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਵਿਆਹ ਸਮਾਗਮਾਂ ਦੇ ਵਿੱਚ ਜਾਂ ਵੈਸੇ ਵੀ ਕਿਸੇ ਫੰਕਸ਼ਨ ਦੇ ਵਿੱਚ ਹਵਾਈ ਫਾਇਰ ਨਾ ਕੀਤੇ ਜਾਣ, ਪਰ ਕੁਝ ਲੋਕ ਨੇ ਜਿਹੜੇ ਕਿ ਸੁਣਨ ਦਾ ਨਾਮ ਨਹੀਂ ਲੈ ਰਹੇ ਜਾਂ ਫਿਰ ਉਹਨਾਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕ ਰਹੀ। ਇੱਕ ਅਜਿਹੀ ਲਾਪਰਵਾਹੀ ਜਿਸ ਨੇ ਇੱਕ fauji ਦੀ ਜਾਨ ਲੈ ਲਈ, ਜਿਹੜਾ ਕਿ 5 ਦਿਨ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ। tarntaran ਦੇ ਵਿੱਚ ਲਾਪਰਵਾਹੀ ਦੀ ਘਟਨਾ ਵਾਪਰੀ ਹੈ। ਪਿੰਡ ਮੱਲ ਮੋਹਰੀ ਦੇ ਵਿੱਚ ਇਹ ਘਟਨਾ ਵਾਪਰੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਡੀਜੇ ਫਲੋਰ ਤੇ ਜਿਹੜਾ ਹੈਗਾ ਡਾਂਸ ਫਲੋਰ ਤੇ ਨੱਚ ਰਹੇ ਸੀ ਜਦੋਂ ਇਹ ਘਟਨਾ ਵਾਪਰੀ ਹੈ, ਗੋਲੀ ਚੱਲੀ ਤੇ fauji ਦੀ ਮੌਤ ਹੋ ਗਈ ਹੈ। ਤਸਵੀਰ ਦੇਖ ਸਕਦੇ ਹੋ, ਜਿਹੜੀਆਂ ਵਿਆਹ ਦੀਆਂ ਖੁਸ਼ੀਆਂ ਸੀ ਉਹ ਸਾਰੀਆਂ ਗਮ ਦੇ ਵਿੱਚ ਬਦਲ ਗਈਆਂ।
ਮੋਰੀ ਪਿੰਡ ਪੈਂਦਾ ਹੈਗਾ ਸਦਰ tarntaran ਦੇ ਵਿੱਚ। ਜੋਬਨ ਸਿੰਘ ਪੁੱਤਰ ਬਲਕਾਰ ਸਿੰਘ ਸੀਗਾ। ਇਹਨਾਂ ਦੇ ਘਰੇ ਇੱਕ ਫੈਮਿਲੀ ਫੰਕਸ਼ਨ ਸੀਗਾ, ਜੋ ਇਹ ਇੱਕ ਆਰਮੀ ਆਫੀਸਰ ਹੈਗੇ। ਇਹਦੇ ਜਿਹੜੇ ਕੁਲੀਗ ਸੀਗੇ ਦੋ, ਗੁਰਸੇਵਕ ਸਿੰਘ ਪੁੱਤਰ ਪ੍ਰਗਟ ਸਿੰਘ ਖਡੂਰ ਸਾਹਿਬ ਦਾ ਸੀਗਾ ਤੇ ਇੱਕ ਸਰੋਵਰ ਸਿੰਘ ਪੁੱਤਰ ਸੁਖਦੇਵ ਸਿੰਘ, ਇਹ ਵੀ ਖਡੂਰ ਸਾਹਿਬ ਦਾ ਸੀਗਾ। ਇਸ ਪਾਰਟੀ ਨੂੰ ਉੱਥੇ ਸੈਲੀਬ੍ਰੇਟ ਕਰਨ ਵਾਸਤੇ ਆਏ ਸੀਗੇ ਤੇ ਜਿਹੜਾ ਗੁਰਸੇਵਕ ਔਰ ਸਰੋਵਰ ਜਿਹੜੇ ਸੀਗੇ ਉਹ ਵੈਪਨ ਦੇ ਨਾਲ ਉਹ ਹਵਾਈ ਫਾਇਰ ਕਰਨ ਲੱਗ ਪਏ। ਉਹ ਇੱਕ ਦੂਸਰੇ ਨੂੰ ਕਹਿਣ ਲੱਗ ਪਏ ਮੈਂ ਕਰਨਾ, ਮੈਂ ਕਰਨਾ। ਉਹ ਕਿਤੇ ਅਨਫੋਰਚੂਨੇਟਲੀ ਜਿਹੜੀ ਹੈਗੀ ਆ ਗੁਰਸੇਵਕ ਦੇ ਉਹ ਗੋਲੀ ਸਰੋਵਰ ਵੱਲੋਂ ਵੱਜਦੀ ਹੈਗੀ ਹੈ, ਸੋ ਔਨ the spot ਉਹਦੀ ਡੈਥ ਹੋ ਜਾਂਦੀ ਹੈਗੀ ਹੈ। ਸੋ ਪੇਰੈਂਟਸ ਵਗੈਰਾ ਉਹਦੇ ਆਏ ਹੈਗੇ, ਉਦੋਂ ਅਸੀਂ FIR ਦਿੱਤੀ ਹੈਗੀ ਹੈ ਤੇ ਜਿਹੜਾ ਸਰੋਵਰ ਸਿੰਘ ਹੈ ਉਹਨੂੰ ਅਸੀਂ ਉਹਦੀ ਅਰੈਸਟ ਪਾਈ ਹੈਗੀ ਹੈ। ਸੋ ਲੀਗਲ ਪ੍ਰੋਸੈਸ ਦੇ ਨਾਲ ਜਿਹੜੀ ਵੀ।